ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਆਪਣੇ ਆਪ ਨੂੰ ਇਮਾਨਦਾਰ ਦੱਸਣ ਵਾਲੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਅਤੇ ਉਹਨਾਂ ਦੇ ਵੱਡੇ ਆਗੂਆਂ ਦੇ ਖੁਲਾਸੇ ਹੋ ਰਹੇ ਨੇ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿੱਥੇ ਟੈਨਸ਼ਨ ਹੈ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ, ਉੱਥੇ ਇਹਨਾਂ ਵਿਧਾਇਕਾਂ ਵੱਲੋਂ, ਚਾਹੇ ਉਹ ਬਲਕਾਰ ਸਿੰਘ ਸਿੱਧੂ ਹੋਵੇ, ਚਾਹੇ ਉਹ ਨਰਿੰਦਰ ਕੌਰ ਭਰਾਜ ਹੋਵੇ, ਉਹਨਾਂ ਵੱਲੋਂ ਵੱਡੇ ਕਾਰਨਾਮੇ ਕੀਤੇ ਜਾ ਰਹੇ ਨੇ। ਯਾਨੀ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਇੰਜ ਲੱਗਦਾ ਹੈ ਜਿਵੇਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਹੱਥ ਬੰਨ੍ਹ ਦਿੱਤੇ ਹੋਣ, ਯਾਨੀ ਕਿ ਕੋਈ ਫੈਸਲਾ ਨਹੀਂ ਲਿਆ ਜਾ ਰਿਹਾ। ਕਹਿੰਦੇ ਕਿ ਸਸਪੈਂਡ ਕਰ ਦਿਆਂਗੇ, ਉਹਨਾਂ ਦੇ ਅਹੁਦੇ ਖੋਹ ਲਵਾਂਗੇ, ਲੇਕਿਨ ਇੱਧਰ ਇੱਕ ਵੱਡਾ ਆਗੂ ਆਮ ਆਦਮੀ ਪਾਰਟੀ ਦਾ ਫਸ ਗਿਆ ਹੈ, ਉਹਦੇ ਕਾਰਨਾਮੇ ਵੀ ਜੱਗ ਜ਼ਾਹਿਰ ਹੋ ਗਏ ਨੇ। ਡੀਸੀ ਵੱਲੋਂ ਵੱਡੇ ਹੁਕਮ ਦੇ ਦਿੱਤੇ ਗਏ ਨੇ, ਭਈ ਕਾਨੂੰਨ ਸਾਰਿਆਂ ਵਾਸਤੇ ਇਕੁਅਲ ਹੁੰਦਾ ਹੈ, ਯਾਨੀ ਕਿ ਇਹ ਨਹੀਂ ਕਿ ਤੁਸੀਂ ਸਰਕਾਰ, ਜਿਹੜੀ ਸਰਕਾਰ ਦੇ ਵਿੱਚ ਚਾਹੁੰਦੇ ਹੋ ਉਹ ਸਰਕਾਰ ਵਿੱਚ ਚਲੇ ਜਾਂਦੇ ਹੋ, ਬਾਅਦ ਵਿੱਚ ਤੁਸੀਂ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਹੋ। ਉਹ ਕਹਿੰਦਾ ਕਿ ਮੇਰੇ ਰਾਜ ਵਿੱਚ ਅਜਿਹਾ ਨਹੀਂ ਹੋਵੇਗਾ। ਡੀਸੀ ਵੱਲੋਂ ਵੱਡੇ ਹੁਕਮ ਦੇ ਦਿੱਤੇ ਗਏ ਨੇ। ਦੱਸਦੇ ਨੇ ਕਿ ਇੱਥੋਂ ਦੇ ਫਰੀਦਕੋਟ ਕੋਟਕਪੁਰਾ ਸੜਕ ਤੇ ਬੇਸ਼ੁਮਾਰ ਕੀਮਤੀ ਜ਼ਮੀਨ ਉੱਤੇ ਨਜਾਇਜ਼ ਕਬਜ਼ਾ ਕਰਕੇ ਉਸਾਰੇ ਗਏ ਆਲੀਸ਼ਾਨ ਢਾਬੇ ਨੂੰ ਢਾਉਣ ਦੇ ਹੁਕਮ ਦੇ ਦਿੱਤੇ ਗਏ ਨੇ। ਵਧੀਕ ਡਿਪਟੀ ਕਮਿਸ਼ਨਰ ਫਰੀਦਕੋਟ ਵੱਲੋਂ ਜਾਰੀ ਕੀਤੇ ਗਏ ਆਪਣੇ ਪੱਤਰ ਨੰਬਰ ਸਤਾਈ ਵਿੱਚ ਕਿਹਾ ਗਿਆ ਹੈ, ਜੇ ਅਰਸ਼ ਸੱਚਰ ਸੱਠ ਦਿਨਾਂ ਦੇ ਅੰਦਰ ਅੰਦਰ ਇਸ ਨਜਾਇਜ਼ ਥਾਂ ਤੇ ਬਣੇ ਢਾਬੇ ਨੂੰ ਨਹੀਂ ਢਾਉਣਾ ਨਹੀਂ ਢਾਉਂਦਾ ਤਾਂ ਪ੍ਰਸ਼ਾਸਨ ਆਪਣੇ ਪੱਧਰ ਤੇ ਇਸ ਨੂੰ ਢਾਹ ਦੇਵੇਗਾ। ਜੇ ਸੱਚ ਅਰਸ਼ ਸੱਚਰ ਨੇ ਜਿਹੜੇ ਉਹ ਆਮ ਆਦਮੀ ਪਾਰਟੀ ਦੇ ਹਲਕਾ ਫਰੀਦਕੋਟ ਦੇ ਬੜੇ ਵੱਡੇ ਆਗੂ ਨੇ। ਦੱਸਣਯੋਗ ਹੈ ਕਿ ਅਰਸ਼ ਸੱਚਰ ਨੇ ਦਸ ਸਾਲ ਪਹਿਲਾਂ ਕੋਟਕਪੁਰਾ ਰੋਡ ਤੇ ਸ਼ੇਖ ਫਰੀਦਕੋਟ ਇਨਕਲੇਵ ਨਾਮ ਦੀ ਕਲੋਨੀ ਕੱਟੀ ਸੀ ਅਤੇ ਇਸ ਕਲੋਨੀ ਦੇ ਬਾਹਰ ਪਾਰਕ ਅਤੇ ਪਾਰਕਿੰਗ ਵਾਸਤੇ ਰਾਖਵੀਂ ਥਾਂ ਰੱਖੀ ਸੀ, ਪਰੰਤੂ ਪਰੰਤੂ ਬਾਅਦ ਵਿੱਚ ਪਾਰਕ ਅਤੇ ਪਾਰਕਿੰਗ ਵਾਲੀ ਥਾਂ ਤੇ ਅਰਸ਼ ਸੱਚਰ ਨੇ ਆਲੀਸ਼ਾਨ ਢਾਬੇ ਦੀ ਉਸਾਰੀ ਕਰ ਲਈ। ਕਲੋਨੀ ਦੇ ਵਸਨੀਕਾਂ ਨੇ ਇਸ ਦੀ ਸ਼ਿਕਾਇਤ ਪੁੱਡਾ, ਪੰਜਾਬ ਸਰਕਾਰ ਅਤੇ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਕੀਤੀ, ਪਰੰਤੂ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਇਸ ਤੋਂ ਬਾਅਦ ਕਲੋਨੀ ਕਲੋਨੀ ਵਾਸੀਆਂ ਨੇ ਗ੍ਰੀਨ ਟ੍ਰਿਬਿਊਨਲ ਨੂੰ ਸ਼ਿਕਾਇਤ ਕੀਤੀ। ਗ੍ਰੀਨ ਟ੍ਰਿਬਿਊਨਲ ਵੱਲੋਂ ਕਾਰਵਾਈ ਕੀਤੇ ਜਾਣ ਤੇ ਬਾਅਦ ਵਧੀਕ ਡਿਪਟੀ ਕਮਿਸ਼ਨਰ ਫਰੀਦਕੋਟ ਨੇ ਸਾਰੀਆਂ ਕਾਨੂੰਨੀ ਕਾਰਵਾਈਆਂ ਪੂਰੀਆਂ ਕਰਨ ਤੋਂ ਬਾਅਦ ਸਪਸ਼ਟ ਕੀਤਾ ਹੈ, ਅਰਸ਼ ਸੱਚਰ ਵੱਲੋਂ ਕਾਨੂੰਨਾਂ ਦੀ ਉਲੰਘਣਾ ਕੀਤੀ ਗਈ ਹੈ। ਕਲੋਨੀ ਵਾਸੀਆਂ ਲਈ ਛੱਡੀ ਥਾਂ ਉੱਪਰ ਨਜਾਇਜ਼ ਕਬਜ਼ਾ ਕਰਕੇ ਢਾਬੇ ਦੀ ਉਸਾਰੀ ਕੀਤੀ ਗਈ ਹੈ, ਇਸ ਨੂੰ ਢਾਹ ਦਿੱਤਾ ਜਾਵੇਗਾ। ਯਾਨੀ ਕਿ ਜੇ ਅਰਸ਼ ਸੱਚਰ ਨੂੰ ਵਾਰਨਿੰਗ ਦੇ ਦਿੱਤੀ ਗਈ ਹੈ ਹਲਕਾ ਫਰੀਦਕੋਟ ਦੇ ਡੀਸੀ ਸਾਹਿਬਾਨ ਵੱਲੋਂ, ਯਾਨੀ ਕਿ ਸਰਕਾਰ ਦੀ ਸ਼ਹਿ ਦੇ ਵਿੱਚ ਆਪਣੇ ਤੌਰ ਤੇ ਕਾਨੂੰਨ ਬਣਾ ਲੈਂਦੇ ਨੇ ਔਰ ਆਪਣੇ ਤੌਰ ਤੇ ਕਬਜ਼ੇ ਕਰਕੇ ਉਹਨਾਂ ਉੱਤੇ ਨਜਾਇਜ਼ ਜਿਹੜੀ ਹੈ ਪ੍ਰਾਪਰਟੀ ਖੜ੍ਹੀ ਕਰ ਦਿੰਦੇ ਨੇ। ਧੰਨਵਾਦ।